ਮੇਰੇ ਬੋਲੋ ਇਹ ਪਰੇਗਾ ਨਹੀਂ ਹਾਂਜੀ ਦੱਸੋ 100 112 ਤੇ ਇੱਕ ਫੋਨ ਆਇਆ ਸੀ ਜੀ ਬੇ ਇਹਨਾਂ ਦੇ ਘਰ ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ ਉਹਨਾਂ ਨੇ ਦੇਖਿਆ ਕਿ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀਚਾਰ ਜਿੱਥੇ ਆਏ ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਜੀ ਫੇਰ ਜਦੋਂ ਰਿਯੂਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ ਬੜਾ ਕਲੀਅਰ ਕਾਟ ਅਸੀਂ ਉੱਥੇ ਵੈਰੀਫਾਈ ਕੀਤਾ ਹੈ ਤੇ ਕੋਈ ਧਮਾਕਾ ਨਹੀਂ ਹੋਇਆ ਬੋਟਲ ਟੁੱਟੀ ਉਹਨਾਂ ਨੇ ਕੰਪਲੇਂਟ ਦਿੱਤੀ ਆ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ ਜਦੋਂ ਕਿ ਉਹਨਾਂ ਨੇ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ ਕੋਈ ਐਕਸਟਰੈਕਸ਼ਨ ਕਾਲ ਇਦਾਂ ਦਾ ਕੋਈ ਮੈਟਰ ਨਹੀਂ ਹੈਗਾ ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਹੋ ਆਜ਼ਾਦੀ ਤਾਂ ਤੁਸੀਂ ਕੰਪਲੇਂਟ ਵੀ ਗੱਲ ਕਰ ਸਕਦੇ ਹੋ ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ ਕੋਈ ਧਮਾਕੇ ਦੀ ਆਵਾਜ਼ ਨਹੀਂ ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਮਰ ਚੱਲ ਰਹੀ ਸੀ ਉਹੋ ਜੀ ਕੋਈ ਗੱਲ ਨਹੀਂ ਹੈ ਸਰ ਕਹਿੰਦੇ ਕਿ ਰਾਤ ਦੇ ਟਾਈਮ ਨੂੰ ਧਮਾਕਾ ਹੋਇਆ ਜੀ ਲੇਜ ਮੈਂ ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਮੈਂ ਜਦੋਂ ਮੈਂ ਆਇਆ ਤੁਸੀਂ ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰੀ ਗੱਲ ਕਰੂੰਗਾ ਮੈਂ ਪਹਿਲਾਂ ਮੌਕਾ ਦੇਖ ਲਵਾਂ ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ 112 ਤੇ ਜਿਹਨਾਂ ਨੇ ਕਾਲ ਕੀਤੀ ਸੀ ਕਿ ਪੁੱਛੀ ਕਿ ਕਿੰਨੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਹੈ ਕਰ ਦੇ ਵਿੱਚ ਨਹੀਂ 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 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਉਹਨਾਂ ਨੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਉਹ ਇਸ ਕਰਕੇ ਜਦੋਂ ਉਹ ਸਿੰਪਲ ਕੰਪਲੇਂਟ ਆ ਮੈਂ ਰਿਟਰਨ ਕੰਪਲੇਂਟ ਵੀ ਦੇਖ ਲਈ ਆ ਇਹ ਅਧਿਕਾਰ ਤੇ ਆਪ ਤੋਂ ਇਹ ਕੋਈ ਨਾਲੇ ਝਗੜਾ ਨਹੀਂ ਦੇਖੋ ਇਹ ਇਹ ਮੈਟਰੋਫਨ ਇਨਵੈਸਟੀਗੇਸ਼ਨ ਹੈ ਨਾ ਜੀ ਇੱਥੇ ਹਜੇ ਕਮੈਂਟ ਕਰਨਾ ਟੂ अर्ਲੀ ਹੈ ਵੀ ਅਸੀਂ ਕਹਿ ਦਿੱਤੀ ਉਹਨਾਂ ਨੇ ਜੇ ਉਹਨਾਂ ਨੇ ਆਪ ਧੂੜ ਕੇ ਛੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ ਮੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਛੁੱਟੀ ਆ ਜਾਂ ਡਿੱਗੀ ਆ ਮਲੇ ਇਨਵੈਸਟੀਗੇਟ ਕਰਨਾ ਅਰੇ ਘਰ ਕੀ ਦਾ ਕੰਮ ਕੀ ਕਰਦੇ ਆਗੇ ਕਾਰੋਬਾਰ ਇੱਕ ਟਰਾਂਸਪੋਰਟ ਦਾ ਕੰਮ ਕਰਦੇ ਆ ਉਹ ਤਾਂ ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ ਹੋਣ ਇਹਨਾਂ ਦੇ ਵਾਈਫਾਈ ਲਾਈਟ ਸੈਂਟਰ 'ਚ ਨੇ ਵਰਕ ਕਰਦੇ ਜਦੋਂ ਉਹੀ ਨਿਕਲੇ ਉਹਨਾਂ ਨੇ ਸਰ ਇਹ ਬੋਤਲ ਵੀ ਸਾਹਮਣੇ ਸੀ ਖਾਲੀ ਬੋਤਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇਹਨਾਂ ਨੇ ਨਹੀਂ ਕੋਈ ਤਮਾਕਾ ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ ਤਮਾਕਾ ਨਹੀਂ ਹੋਇਆ ਆਂਡ ਗਵਾਂਡ ਦਾ ਕਹਿਣਾ ਕਈਆਂ ਦਾ ਕਿ ਸਰ ਫਿਰ ਫਿਰ ਦੇਖੋ ਜੀ ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਆ ਜਿਹੜਾ ਆਂਡ ਗਵਾਂਡ ਵਾਲਾ ਦੱਸ ਰਿਹਾ ਉਹਨੂੰ ਸਾਡੇ ਕੋਲ ਲਿਆ ਉਹਦੀ ਪੁੱਛ ਲੈਂਦੇ ਅੰਦਰ ਕੋਈ ਸੀਸੀਟੀਵੀ ਸਾਹਮਣੇ ਆਈ ਬਹੁਤ ਉਤਕਲ ਦਿੱਤੀ ਅਸੀਂ ਸੀਸੀਟੀਵੀ 'ਚ ਦੇਖ ਰਹੇ ਆ ਉਹ ਉਹ ਡੈਸਕ ਟਾਪ పార్ਟ ਆਫ ਇਨਵੈਸਟੀਗੇਸ਼ਨ ਸਰ ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ ਅੱਜ ਤੁਸੀਂ ਕਹਿ ਰਹੇ ਹੋ ਕਿ ਬੋਟਰ ਫੱਡੀ ਆ ਜੀ ਚਲੋ ਜੀ ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ ਉਹ ਤਕਰੀਬਨ ਆਲਮੋਸਟ 99% ਰੇਜ਼ ਨੇ ਥੈਂਕ ਯੂ

ਤੇ ਪੁੱਛੇ ਕਿ ਦਬਾਉਂਗੇ ਸਰ ਜੀ ਦਾ ਟ੍ਰਾਂਸਪੋਰਟ ਦਾ ਸਰ ਕਿੰਨੇ ਕਵਜ ਦਾ ਟਾਈਮ ਸੀ ਜਦੋਂ ਸਾਨੂੰ ਸਰੇ 8 ਵਜੇ ਪਤਾ ਲੰਦਾ ਰਾਤ ਪਤਾ ਲੰਦਾ ਰਾਤ ਤਬਾਕੀ ਦੀ ਆਵਾਜ਼ ਦੀ ਵਾਹ ਵਾਹ ਜਾਂ ਫਿਰ ਆਵਾਜ਼ ਮੂਕੀ ਸੀ ਪਰ ਲੋਕ ਕਹਿ ਰਹੇ ਆਵਾਜ਼ ਆਈ ਬਾਹਰਲੇ ਕੰਡੀਡੇਟੇ ਕਹਿ ਰਹੇ ਅੱਗ ਲੱਗੇ ਕੰਡੀਡੇਟੇ ਪੁੱਛ ਲੋ ਹਾਂ ਚੱਲ ਯਾਰ ਸਰ ਠੀਕ ਏ ਕਰ ਏ ਕਰ ਤੁਹਾਡੇ ਘਰ